America ਦੇ ਟੈਕਸਾਸ ਸੂਬੇ ਵਿੱਚ ਭਾਰੀ ਮੀਂਹ ਤੋਂ ਬਾਅਦ ਗੁਆਡਾਲੂਪ ਨਦੀ ਵਿੱਚ ਆਏ ਹੜ੍ਹਾਂ ਕਾਰਨ 24 ਲੋਕਾਂ ਦੀ ਮੌਤ ਹੋ ਗਈ ਹੈ, 23 ਕੁੜੀਆਂ ਲਾਪਤਾ ਨੇ ਤੇ ਹੁਣ ਤੱਕ 400 ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ। ਟੈਕਸਾਸ ਦੇ ਗਵਰਨਰ ਨੇ ਕਿਹਾ ਕਿ ਬਚਾਅ ਟੀਮਾਂ ਕੰਮ ਕਰ ਰਹੀਆਂ ਨੇ। 9 ਬਚਾਅ ਟੀਮਾਂ, 14 ਹੈਲੀਕਾਪਟਰ, 12 ਡਰੋਨ ਵਰਤੇ ਜਾ ਰਹੇ ਨੇ। ਕੈਂਪ ਮਿਸਟਿਕ ਨੇੜੇ ਕੁੜੀਆਂ ਦਾ ਇੱਕ ਗਰੁੱਪ ਕੈਂਪ ਜੋ ਸੀ ਉਹ ਪੂਰੀ ਤਰ੍ਹਾਂ ਡੁੱਬ ਗਿਆ। 750 ਕੁੜੀਆਂ ਨੂੰ ਹੁਣ ਤੱਕ ਬਚਾਇਆ ਗਿਆ। America ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, 24 ਲੋਕਾਂ ਦੀ ਮੌਤ ਹੋਈ ਹੈ। ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਕੈਂਪ ਵਿੱਚ ਬਿਜਲੀ ਨਹੀਂ ਹੈ। ਬਹੁਤ ਸਾਰੇ ਬੱਚੇ ਅਜੇ ਵੀ ਬਚਾਅ ਦੀ ਉਡੀਕ ਕਰ ਰਹੇ ਨੇ। ਅਧਿਕਾਰੀਆਂ ਨੇ ਕਿਹਾ ਕਿ ਲਾਪਤਾ ਲੋਕਾਂ ਦੀ ਸਹੀ ਗਿਣਤੀ ਦੱਸਣਾ ਮੁਸ਼ਕਲ ਹੈ। ਟੈਕਸਾਸ ਵਿੱਚ ਗੁਆਡਾਲੂਪ ਨਦੀ ਦਾ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ, ਜਿਸ ਨਾਲ ਕਰਵਿਲ ਤੇ ਇਸ ਤੋਂ ਇਲਾਵਾ ਸੈਂਟਰ ਪੁਆਇੰਟ, ਇੰਗਰਾਮ ਤੇ ਉੱਥੇ ਹੀ ਕੰਫਰਟ ਵਰਗੇ ਜਿਹੜੇ ਜਗ੍ਹਾਵਾਂ ਹੈ ਉਹ ਲਪੇਟ ਵਿੱਚ ਆ ਗਈਆਂ ਤੇ ਨਦੀ ਦਾ ਪਾਣੀ ਦਾ ਪੱਧਰ 7 ਫੁੱਟ ਤੋਂ ਵੱਧ ਕੇ 29 ਫੁੱਟ ਹੋ ਗਿਆ ਸੀ। ਰਾਸ਼ਟਰੀ ਮੌਸਮ ਸੇਵਾ ਨੇ ਹੜ੍ਹ ਆਉਣ ਤੋਂ 12 ਘੰਟੇ ਪਹਿਲਾਂ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਸੀ। ਟੈਕਸਾਸ ਵਿੱਚ ਹੜ੍ਹ ਕਾਰਨ ਕਈ ਵਾਹਨ ਨੁਕਸਾਨੇ ਗਏ। ਮੀਂਹ ਕਾਰਨ ਨਦੀ ਦਾ ਸਥਾਨਕ ਨਾਲਾ ਓਵਰਫਲੋ ਹੋ ਗਿਆ, ਜਿਸ ਕਾਰਨ ਸੜਕਾਂ ਪਾਣੀ ਨਾਲ ਭਰ ਗਈਆਂ। ਟੈਕਸਾਸ ਵਿੱਚ ਅਚਾਨਕ ਹੜ੍ਹ ਆਉਣ ਕਾਰਨ ਬਹੁਤ ਸਾਰੇ ਦਰਖਤ ਡੁੱਬ ਗਏ ਨੇ। ਟੈਕਸਾਸ ਦੀ ਐਮਰਜੈਂਸੀ ਟੀਮ ਹੈਲੀਕਾਪਟਰ ਰਾਹੀਂ ਬਚਾਅ ਕਾਰਜ ਚਲਾ ਰਹੀ ਹੈ। ਬਚਾਅ ਕਾਰਜ ਵਿੱਚ 14 ਹੈਲੀਕਾਪਟਰ, 12 ਡਰੋਨ ਲੱਗੇ ਹੋਏ ਨੇ। 9 ਬਚਾਅ ਟੀਮਾਂ ਨੇ, 500 ਲੋਕ ਲਗਭਗ ਸ਼ਾਮਲ ਨੇ ਇਸ ਟੀਮ ਵਿੱਚ। 400 ਤੋਂ ਵੱਧ ਲੋਕਾਂ ਨੂੰ ਬਚਾਇਆ ਵੀ ਜਾ ਚੁੱਕਿਆ ਹੈ ਤੇ ਸਥਾਨਕ ਨਾਲਿਆਂ ਤੇ ਜਲ ਮਾਰਗਾਂ ਤੋਂ ਪਾਣੀ ਜਦੋਂ ਭਰ ਗਿਆ ਤੇ ਸੜਕ ਤੇ ਪਾਣੀ ਭਰ ਗਿਆ, ਉਸ ਤੋਂ ਬਾਅਦ ਸਥਿਤੀ ਚਿੰਤਾਜਨਕ ਹੈ। ਟ੍ਰੇਲਰ, ਵਾਹਨ ਰੁੜ ਗਏ। ਹੈਲੀਕਾਪਟਰਾਂ ਤੇ ਡਰੋਨਾਂ ਦੀ ਵਰਤੋਂ ਕਰਕੇ ਖੋਜ ਤੇ ਬਚਾਅ ਕਾਰਜ ਚਲਾਇਆ ਗਿਆ। ਇਲਾਕੇ ਵਿੱਚ ਮੌਜੂਦ ਲੋਕਾਂ ਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਹੜ੍ਹ ਦਾ ਪਾਣੀ ਅਚਾਨਕ ਆ ਗਿਆ। ਉਹਨਾਂ ਨੂੰ ਪਾਣੀ ਜਾਨ ਬਚਾਉਣ ਲਈ ਦਰਖਤਾਂ ਤੇ ਚੜ੍ਹਨਾ ਪਿਆ ਤੇ ਹੜ੍ਹ ਕਾਰਨ ਬਿਜਲੀ ਦੀਆਂ ਤਾਰਾਂ ਡਿੱਗ ਗਈਆਂ ਅਤੇ ਕੇਰਵਿਲ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਲਗਭਗ 2600 ਘਰ ਇਸ ਸਮੇਂ ਬਿਜਲੀ ਤੋਂ ਵਾਂਝੇ ਨੇ। America ਦੇ ਟੈਕਸਾਸ ਸੂਬੇ ਵਿੱਚ ਭਾਰੀ ਮੀਂਹ ਤੋਂ ਬਾਅਦ ਗੁਆਡਾਲੂਪ ਨਦੀ ਵਿੱਚ ਆਏ ਹੜ੍ਹਾਂ ਕਾਰਨ 24 ਲੋਕਾਂ ਦੀ ਮੌਤ ਹੋ ਗਈ ਹੈ, 23 ਕੁੜੀਆਂ ਲਾਪਤਾ ਨੇ ਤੇ ਹੁਣ ਤੱਕ 400 ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਚੁੱਕਿਆ ਹੈ। ਟੈਕਸਾਸ ਦੇ ਗਵਰਨਰ ਨੇ ਕਿਹਾ ਕਿ ਬਚਾਅ ਟੀਮਾਂ ਕੰਮ ਕਰ ਰਹੀਆਂ ਨੇ। 9 ਬਚਾਅ ਟੀਮਾਂ, 14 ਹੈਲੀਕਾਪਟਰ, 12 ਡਰੋਨ ਵਰਤੇ ਜਾ ਰਹੇ ਨੇ। ਕੈਂਪ ਮਿਸਟਿਕ ਨੇੜੇ ਕੁੜੀਆਂ ਦਾ ਇੱਕ ਗਰੁੱਪ ਕੈਂਪ ਜੋ ਸੀ ਉਹ ਪੂਰੀ ਤਰ੍ਹਾਂ ਡੁੱਬ ਗਿਆ। 750 ਕੁੜੀਆਂ ਨੂੰ ਹੁਣ ਤੱਕ ਬਚਾਇਆ ਗਿਆ। America ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, 24 ਲੋਕਾਂ ਦੀ ਮੌਤ ਹੋਈ ਹੈ। ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਕੈਂਪ ਵਿੱਚ ਬਿਜਲੀ ਨਹੀਂ ਹੈ। ਬਹੁਤ ਸਾਰੇ ਬੱਚੇ ਅਜੇ ਵੀ ਬਚਾਅ ਦੀ ਉਡੀਕ ਕਰ ਰਹੇ ਨੇ। ਅਧਿਕਾਰੀਆਂ ਨੇ ਕਿਹਾ ਕਿ ਲਾਪਤਾ ਲੋਕਾਂ ਦੀ ਸਹੀ ਗਿਣਤੀ ਦੱਸਣਾ ਮੁਸ਼ਕਲ ਹੈ। ਟੈਕਸਾਸ ਵਿੱਚ ਗੁਆਡਾਲੂਪ ਨਦੀ ਦਾ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ, ਜਿਸ ਨਾਲ ਕਰਵਿਲ ਤੇ ਇਸ ਤੋਂ ਇਲਾਵਾ ਸੈਂਟਰ ਪੁਆਇੰਟ, ਇੰਗਰਾਮ ਤੇ ਉੱਥੇ ਹੀ ਕੰਫਰਟ ਵਰਗੇ ਜਿਹੜੇ ਜਗ੍ਹਾਵਾਂ ਹੈ ਉਹ ਲਪੇਟ ਵਿੱਚ ਆ ਗਈਆਂ ਤੇ ਨਦੀ ਦਾ ਪਾਣੀ ਦਾ ਪੱਧਰ 7 ਫੁੱਟ ਤੋਂ ਵੱਧ ਕੇ 29 ਫੁੱਟ ਹੋ ਗਿਆ ਸੀ। ਰਾਸ਼ਟਰੀ ਮੌਸਮ ਸੇਵਾ ਨੇ ਹੜ੍ਹ ਆਉਣ ਤੋਂ 12 ਘੰਟੇ ਪਹਿਲਾਂ ਅਚਾਨਕ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਸੀ। ਟੈਕਸਾਸ ਵਿੱਚ ਹੜ੍ਹ ਕਾਰਨ ਕਈ ਵਾਹਨ ਨੁਕਸਾਨੇ ਗਏ। ਮੀਂਹ ਕਾਰਨ ਨਦੀ ਦਾ ਸਥਾਨਕ ਨਾਲਾ ਓਵਰਫਲੋ ਹੋ ਗਿਆ, ਜਿਸ ਕਾਰਨ ਸੜਕਾਂ ਪਾਣੀ ਨਾਲ ਭਰ ਗਈਆਂ। ਟੈਕਸਾਸ ਵਿੱਚ ਅਚਾਨਕ ਹੜ੍ਹ ਆਉਣ ਕਾਰਨ ਬਹੁਤ ਸਾਰੇ ਦਰਖਤ ਡੁੱਬ ਗਏ ਨੇ। ਟੈਕਸਾਸ ਦੀ ਐਮਰਜੈਂਸੀ ਟੀਮ ਹੈਲੀਕਾਪਟਰ ਰਾਹੀਂ ਬਚਾਅ ਕਾਰਜ ਚਲਾ ਰਹੀ ਹੈ। ਬਚਾਅ ਕਾਰਜ ਵਿੱਚ 14 ਹੈਲੀਕਾਪਟਰ, 12 ਡਰੋਨ ਲੱਗੇ ਹੋਏ ਨੇ। 9 ਬਚਾਅ ਟੀਮਾਂ ਨੇ, 500 ਲੋਕ ਲਗਭਗ ਸ਼ਾਮਲ ਨੇ ਇਸ ਟੀਮ ਵਿੱਚ। 400 ਤੋਂ ਵੱਧ ਲੋਕਾਂ ਨੂੰ ਬਚਾਇਆ ਵੀ ਜਾ ਚੁੱਕਿਆ ਹੈ ਤੇ ਸਥਾਨਕ ਨਾਲਿਆਂ ਤੇ ਜਲ ਮਾਰਗਾਂ ਤੋਂ ਪਾਣੀ ਜਦੋਂ ਭਰ ਗਿਆ ਤੇ ਸੜਕ ਤੇ ਪਾਣੀ ਭਰ ਗਿਆ, ਉਸ ਤੋਂ ਬਾਅਦ ਸਥਿਤੀ ਚਿੰਤਾਜਨਕ ਹੈ। ਟ੍ਰੇਲਰ, ਵਾਹਨ ਰੁੜ ਗਏ। ਹੈਲੀਕਾਪਟਰਾਂ ਤੇ ਡਰੋਨਾਂ ਦੀ ਵਰਤੋਂ ਕਰਕੇ ਖੋਜ ਤੇ ਬਚਾਅ ਕਾਰਜ ਚਲਾਇਆ ਗਿਆ। ਇਲਾਕੇ ਵਿੱਚ ਮੌਜੂਦ ਲੋਕਾਂ ਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਹੜ੍ਹ ਦਾ ਪਾਣੀ ਅਚਾਨਕ ਆ ਗਿਆ, ਉਹਨਾਂ ਨੂੰ ਪਾਣੀ ਜਾਨ ਬਚਾਉਣ ਲਈ ਦਰਖਤਾਂ ਤੇ ਚੜ੍ਹਨਾ ਪਿਆ ਤੇ ਹੜ੍ਹ ਕਾਰਨ ਬਿਜਲੀ ਦੀਆਂ ਤਾਰਾਂ ਡਿੱਗ ਗਈਆਂ ਅਤੇ ਕੇਰਵਿਲ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਲਗਭਗ 2600 ਘਰ ਇਸ ਸਮੇਂ ਬਿਜਲੀ ਤੋਂ ਵਾਂਝੇ ਨੇ।